ਚੌਵੀ ਪੱਚੀ ਦੀ ਰਾਤ ਨੂੰ ਜੋ ਹਨੇਰੀ ਆਈ ਸੀ, ਉਹਦੇ ਵਿੱਚ ਆਪਣੇ ਤਕਰੀਬਨ ਹਰ ਇੱਕ ਬੂਟੇ ਨੇ ਫਲ ਝਾੜਿਆ ਜੀ। ਉਹ ਕਿਸ ਮਾਤਰਾ ਦੇ ਵਿੱਚ ਝੜਿਆ ਤੇ ਸਭ ਤੋਂ ਵੱਧ ਤੇ ਸਭ ਤੋਂ ਘੱਟ ਕਿਸ ਚੀਜ਼ ਦਾ ਨੁਕਸਾਨ ਹੋਇਆ ਜੀ, ਆਪਾਂ ਵੀਡੀਓ ਦੇ ਵਿੱਚ ਗੱਲ ਕਰਦੇ ਹਾਂ ਜੀ। ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਸਿਮਰਨ ਸਿੰਘ Naturepath Plantations ਤੋਂ। ਦੋਸਤੋ, ਜਿਹੜੀ ਰਾਤ ਹਨੇਰੀ ਆਈ ਜੀ, ਚੌਵੀ ਪੱਚੀ ਮਈ ਦੀ ਰਾਤ ਨੂੰ ਜਿਹੜੀ ਹਨੇਰੀ ਆਈ ਹੈ ਜੀ, ਉਹਦੇ ਵਿੱਚ ਤਕਰੀਬਨ ਹਰ ਇੱਕ ਫਲ ਨੇ ਆਪਣੇ ਕੋਲੇ ਜਿਹੜੇ ਬੂਟੇ ਨੇ, ਹਰ ਇੱਕ ਬੂਟੇ ਨੇ ਫਲ ਝਾੜਿਆ। ਚਾਹੇ ਉਹ ਆਪਾਂ ਗੱਲ ਕਰੀਏ ਐਵੋਕਾਡੋ ਦੀ, ਚਾਹੇ ਆਪਾਂ ਗੱਲ ਕਰੀਏ ਲੀਚੀ ਦੀ, ਚਾਹੇ ਆਪਾਂ ਗੱਲ ਕਰੀਏ ਜੀ ਜਾਪਾਨੀ ਫਲ ਜਿਹਨੂੰ ਪਰਸੀਮਨ ਕਹਿੰਦੇ ਆ ਉਹ, ਚਾਹੇ ਆਪਾਂ ਸੇਬ ਦੀ ਗੱਲ ਕਰੀਏ ਜੀ, ਚਾਹੇ ਆਪਾਂ ਅੰਬ ਦੀ ਗੱਲ ਕਰੀਏ ਜੀ। ਤੇ ਕੇਲੇ ਦੇ ਬੂਟੇ ਤਾਂ ਤਕਰੀਬਨ ਆਪਣੇ ਟੁੱਟ ਕੇ ਦੂਰੇ ਹੀ ਹੋ ਚੁੱਕੇ ਆ ਜੀ। ਤੇ ਦੋਸਤੋ, ਗੱਲ ਕਰਦੇ ਹਾਂ ਜੀ ਸਭ ਤੋਂ ਵੱਧ ਤੇ ਸਭ ਤੋਂ ਘੱਟ ਨੁਕਸਾਨ ਕਿਹੜੀ ਚੀਜ਼ 'ਚ ਹੋਇਆ। ਦੋਸਤੋ, ਆਪਣੇ ਕੋਲੇ ਜਿਹੜਾ ਸਭ ਤੋਂ ਘੱਟ ਨੁਕਸਾਨ ਹੋਇਆ ਜੀ, ਉਹ ਐਵੋਕਾਡੋ ਦੇ ਫਲ ਨੂੰ ਹੋਇਆ। ਐਵੋਕਾਡੋ ਦੇ ਕੁਛ ਕੁ ਦਾਣੇ ਤੁਸੀਂ ਦੇਖ ਸਕਦੇ ਹੋ ਜਿਹੜੇ ਮੇਰੇ ਕੋਲੇ ਪਏ ਨੇ ਜੀ ਆਹ, ਤੇ ਤਕਰੀਬਨ ਪੰਜ ਛੇ ਕੁ ਦਾਣੇ ਡਿੱਗੇ ਨੇ ਜੀ ਦੋ ਦਰਖਤਾਂ ਤੋਂ, ਆਹ ਝੜੇ ਹੋਏ ਨੇ ਜੀ ਐਵੋਕਾਡੋ ਦੇ। ਤੇ ਉਦੋਂ ਬਾਅਦ ਦੋਸਤੋ ਜਿਹੜਾ ਨੁਕਸਾਨ ਹੋਇਆ ਉਹ ਹੋਇਆ ਜੀ ਪਰਸੀਮਨ ਦਾ, ਜਾਪਾਨੀ ਫਲ ਦਾ। ਫਿਰ ਲੀਚੀ ਉਦੋਂ ਵੱਧ ਝੜੀ ਆ ਜੀ, ਤੇ ਉਦੋਂ ਵੱਧ ਨੁਕਸਾਨ ਹੋਇਆ ਸੇਬ ਦਾ। ਸਭ ਤੋਂ ਵੱਧ ਨੁਕਸਾਨ ਹੋਇਆ ਅੰਬ ਦਾ। ਇਸ ਸੀਜ਼ਨ ਦੇ ਵਿੱਚ ਮਈ ਦੇ ਵਿੱਚ ਜਿਹੜੀਆਂ ਹਨੇਰੀਆਂ, ਮਈ ਜੂਨ ਦੇ ਵਿੱਚ ਹਨੇਰੀਆਂ ਚੱਲਦੀਆਂ ਨੇ ਜੀ, ਇਸ ਸਾਲ ਚੱਲਣ ਇਹਨਾਂ ਦਾ ਬਹੁਤ ਜ਼ਿਆਦਾ ਹੋ ਗਿਆ ਜੀ। ਲਗਾਤਾਰ ਬਾਰਾਂ ਬਾਰਾਂ ਘੰਟੇ ਕੋਈ ਹਨੇਰੀ ਇੱਦਾਂ ਚੱਲੇ, ਮੈਂ ਜ਼ਿੰਦਗੀ 'ਚ ਪਹਿਲੀ ਵਾਰ ਦੇਖਿਆ ਜੀ। ਤਕਰੀਬਨ ਆਉਂਦੀ ਸੀ ਹਨੇਰੀ ਘੰਟਾ, ਦੋ ਘੰਟੇ, ਅੱਧਾ ਘੰਟਾ ਆ ਕੇ ਚਲੇ ਜਾਂਦੀ ਸੀ, ਉਦੋਂ ਬਾਅਦ ਮੀਂਹ ਦਾ ਛਿੱਟਾ ਪਿਆ ਤੇ ਨਾਲ ਦੀ ਨਾਲ ਹਨੇਰੀ ਬੰਦ ਹੋ ਜਾਂਦੀ ਸੀ। ਪਰ ਲਗਾਤਾਰ ਦੋ ਤਿੰਨ ਦਿਨ ਹੋ ਗਏ ਜੀ ਹਨੇਰੀ ਇੰਨੀ ਚੱਲ ਰਹੀ ਹੈ ਜੀ, ਉਹਦੇ ਨਾਲ ਬੂਟਿਆਂ ਦਾ ਵੀ ਨੁਕਸਾਨ ਹੋ ਰਿਹਾ। ਮੇਰੇ ਜੈਤੂਨ ਦੇ ਤਿੰਨ ਚਾਰ ਬੂਟੇ ਆ ਜਿਹੜੇ ਉਹ ਡਿੱਗ ਪਏ ਆ ਜੀ। ਉਹਨਾਂ ਦੀ ਪਾਰਟੀਕੂਲਰ ਇੱਕ ਵੈਰਾਈਟੀ ਬਹੁਤ ਜ਼ਿਆਦਾ ਡਿੱਗਦੀ ਆ, ਇਸ ਕਰਕੇ ਜੀ ਉਹਨਾਂ 'ਤੇ ਆਪਾਂ ਹੁਣ ਇਹ ਫੋਕਸ ਕਰਨ ਦੀ ਕਰ ਰਹੇ ਹਾਂ ਕੋਸ਼ਿਸ਼ ਬਈ ਜਿਹੜੀਆਂ ਵੈਰਾਈਟੀਆਂ ਆਪਣੇ ਕੋਲੇ ਜ਼ਿਆਦਾ ਕਾਮਯਾਬ ਹੋ ਰਹੀਆਂ ਨੇ ਜਾਂ ਜਿਹੜੀ ਇਸ ਹਵਾ ਨੂੰ ਝੱਲ ਰਹੀਆਂ ਨੇ, ਉਹ ਵੈਰਾਈਟੀਆਂ ਨੂੰ ਆਪਾਂ ਅੱਗੇ ਪ੍ਰਮੋਟ ਕਰੀਏ, ਉਹਨਾਂ ਦਾ ਝਾੜ ਦੇਖੀਏ ਜੀ, ਉਹਨਾਂ ਦੀਆਂ ਦਿੱਕਤਾਂ ਪਰੇਸ਼ਾਨੀਆਂ ਨੂੰ ਆਪਾਂ ਹੱਲ ਕਰਨ ਦੀ ਕੋਸ਼ਿਸ਼ ਕਰੀਏ ਤੇ ਉਹੀ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਆਪਾਂ ਬਾਗਾਂ ਦੇ ਰੂਪ 'ਚ ਉਹਨਾਂ ਨੂੰ ਆਪਾਂ ਡਿਵੈਲਪ ਕਰਨ ਦੀ ਕੋਸ਼ਿਸ਼ ਕਰੀਏ। ਦੋਸਤੋ, ਇਹ ਜਿਹੜਾ ਐਵੋਕਾਡੋ ਦੇਖ ਰਹੇ ਹੋ ਜੀ, ਐਵੋਕਾਡੋ ਦੇ ਇੱਕ ਦੋ ਵੈਰਾਈਟੀਆਂ ਐਸੀਆਂ ਨੇ ਜਿਨ੍ਹਾਂ ਤੋਂ ਆਹ ਫਰੂਟ ਝੜੇ ਨੇ ਜੀ। ਇੱਕ ਦੋ ਵੈਰਾਈਟੀਆਂ ਐਸੀਆਂ ਨੇ ਜੋ ਨਿੱਕੀਆਂ ਨੇ, ਜਿਨ੍ਹਾਂ ਦਾ ਸਾਈਜ਼ ਆ ਲੀਚੀ ਦੇ ਬਰਾਬਰ ਆ ਤਕਰੀਬਨ, ਉਹਨਾਂ ਤੋਂ ਬਹੁਤ ਘੱਟ ਜਿਹੜਾ ਫਲ ਆ ਉਹ ਝੜਿਆ ਜੀ। ਜਿਹੜੇ ਵੱਡੇ ਹੋ ਚੁੱਕੇ ਸੀ ਉਹ ਝੜੇ ਨੇ। ਤਾਂ ਇਹਦਾ ਮਤਲਬ ਇਹ ਬਣਦਾ ਵੀ ਜਿਵੇਂ ਹੁਣ ਅੰਬਾਂ ਦਾ ਸਾਈਜ਼, ਇਹ ਚੌਸਾ ਅੰਬ ਆ ਜੀ, ਚੌਸਾ ਅੰਬ ਤਕਰੀਬਨ ਸਾਰਾ ਹੀ ਝੜ ਗਿਆ ਜੀ, ਦੋ ਬੂਟਿਆਂ ਤੋਂ ਸਾਰਾ ਹੀ ਬੂਰ ਝੜ ਗਿਆ। ਹੁਣ ਸੇਬ ਬਹੁਤ ਜ਼ਿਆਦਾ ਡਿੱਗਿਆ ਹੋਇਆ ਜੀ, ਲੀਚੀ ਉਦੋਂ ਥੋੜ੍ਹੀ ਜਿਹੀ ਘੱਟ ਡਿੱਗੀ ਹੋਈ ਆ। ਤਾਂ ਇਸ ਕਰਕੇ ਵੀ ਹਰ ਇੱਕ ਚੀਜ਼ 'ਤੇ ਅੱਡ ਅੱਡ ਫਰਕ ਪੈਂਦਾ। ਫੈਂਸਿੰਗ ਵੀ ਆਪਾਂ ਕਰ ਰਹੇ ਹਾਂ, ਜਿਹਨੂੰ ਲਾਈਵ ਫੈਂਸ ਕਹਿੰਦੇ ਆ ਜੀ, ਆਲੇ ਦੁਆਲੇ ਉਹ ਵੀ ਲਾਵਾਂਗੇ ਜੀ। ਪਰ ਗੱਲ ਇੱਥੋਂ ਇਹ ਨਿਕਲ ਕੇ ਆਉਂਦੀ ਆ ਵੀ ਅੰਬ ਬਹੁਤ ਜ਼ਿਆਦਾ ਨੁਕਸਾਨਿਆ ਜਾਂਦਾ ਤੇ ਅਵੋਕਾਡੋ ਸਭ ਤੋਂ ਘੱਟ ਨੁਕਸਾਨਿਆ ਜਾਂਦਾ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਜਿਹੜੀ ਚੀਜ਼ ਦਾ ਸਾਈਜ਼ ਛੋਟਾ ਹੋਊਗਾ ਉਹ ਘੱਟ ਝੜੂਗੀ ਜੀ, ਘੱਟ ਡਿੱਗੂਗੀ ਤੇ ਘੱਟ ਹੀ ਉਹਨੂੰ ਨੁਕਸਾਨ ਹੋਊਗਾ। ਤਾਂ ਇਸ ਲਈ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਐਵੋਕਾਡੋ 'ਤੇ ਆਪਾਂ ਫੋਕਸ ਕਰਕੇ ਐਵੋਕਾਡੋ ਨੂੰ ਵਧਾਉਣ ਦੀ ਕੋਸ਼ਿਸ਼ ਕਰੀਏ। ਜਿਹੜੇ ਅੰਬ ਲਾਉਣੇ ਆ, ਅੰਬ ਦੇ ਆਲੇ ਦੁਆਲੇ ਜਾਂ ਤਾਂ ਕੋਈ ਇਹੋ ਜਿਹੀ ਫੈਂਸਿੰਗ ਲਾਈਵ ਕਰੀਏ ਜੀ ਜਿਹਦੇ ਨਾਲ ਹਵਾ ਦਾ ਪ੍ਰੈਸ਼ਰ ਆ ਜਿਹੜਾ ਦਬਾਅ ਉਹ ਆਪਣੇ ਖੇਤ ਦੇ ਵਿੱਚ ਘੱਟ ਰਹੇ ਤੇ ਜਿਹੜੇ ਬੂਟੇ ਨੇ ਉਹਨਾਂ ਦਾ ਜਿਹੜਾ ਬੈਲੈਂਸ ਆ ਉਹ ਜ਼ਿਆਦਾ ਖਰਾਬ ਨਾ ਹੋਵੇ। ਜਦੋਂ ਜ਼ਿਆਦਾ ਬੂਟਾ ਇੱਧਰ ਉੱਧਰ ਹੁੰਦਾ ਤਾਂ ਉਹ ਜ਼ਿਆਦਾ ਡਿੱਗਦਾ ਜੀ ਫਿਰ ਫਲ ਉਹਦੇ ਤੋਂ। ਅਤੇ ਲੀਚੀ ਅਤੇ ਪਰਸੀਮਨ, ਪਰਸੀਮਨ ਬੜਾ ਟਾਈਟ ਜਿਹਾ ਫਲ ਆ ਜੀ, ਇੱਥੋਂ ਬੜਾ ਔਖਾ ਟੁੱਟਦਾ ਜੀ ਇਹ, ਪਰ ਡਿੱਗਿਆ ਜ਼ਰੂਰ ਆ ਜੀ। ਦੋ ਦਾਣੇ, ਦੋ ਬੂਟਿਆਂ ਤੋਂ ਇੱਕ ਇੱਕ ਦਾਣਾ ਇਹਦਾ ਡਰੋਪ ਹੋਇਆ ਜੀ। ਸੇਬ ਕਾਫੀ ਡਿੱਗਿਆ ਜੀ, ਸੇਬ 'ਤੇ ਤਕਰੀਬਨ ਦਸ ਪਰਸੈਂਟ ਦੀ ਮਾਰ ਆ ਜੀ। ਅਤੇ ਜਿਹੜਾ ਅੰਬ ਆ ਜੀ ਉਹਦੇ 'ਤੇ ਤਾਂ ਮੇਰੇ ਕੋਲ ਤਾਂ ਪੱਚੀ ਤੋਂ ਤੀਹ ਪਰਸੈਂਟ ਜਿਹੜਾ ਸੇਬ ਦਾ ਇਹਦਾ ਅੰਬ ਦਾ ਫਲ ਆ ਜੀ ਉਹ ਪੱਚੀ ਤੋਂ ਤੀਹ ਪਰਸੈਂਟ ਡਿੱਗਿਆ, ਸੇਬ ਦਾ ਫਲ ਦਸ ਪਰਸੈਂਟ ਅਤੇ ਦੋ ਕੁ ਪਰਸੈਂਟ ਪਰਸੀਮਨ ਦਾ ਅਤੇ ਦੋ ਕੁ ਪਰਸੈਂਟ ਇਹਦਾ ਜਿਹੜਾ ਫਲ ਆ ਜੀ ਐਵੋਕਾਡੋ ਦਾ ਝੜਿਆ ਜੀ। ਤਾਂ ਜਿਹੜਾ ਹਨੇਰੀਆਂ ਦੇ ਸਮੇਂ ਦੇ ਵਿੱਚ ਐਵੋਕਾਡੋ ਅਤੇ ਜਾਪਾਨੀ ਫਲ ਵੀ ਆਪਣੇ ਪੰਜਾਬ ਦੇ ਵਿੱਚ ਆਪਾਂ ਸਹੀ ਤਰੀਕੇ ਨਾਲ ਕਾਮਯਾਬ ਕਰ ਸਕਦੇ ਹਾਂ ਜੀ। ਹੁਣ ਆਉਣ ਵਾਲੇ ਦੋ ਸਾਲਾਂ ਦੇ ਵਿੱਚ ਇਹਨਾਂ ਦੇ ਬੂਟੇ ਹੋਰ ਵੱਡੇ ਹੋਣਗੇ, ਹੋਰ ਸਾਈਜ਼ ਬਣੂਗਾ, ਫਲ ਜ਼ਿਆਦਾ ਲੱਗੂਗਾ, ਫਿਰ ਕਿੰਨਾ ਫਲ ਡਿੱਗਦਾ ਜੀ, ਕਿੰਨਾ ਉਹਦੇ 'ਤੇ ਫਰੂਟ 'ਤੇ ਠਹਿਰਦਾ, ਉਹ ਵੀ ਆਪਾਂ ਇਸ ਗੱਲ ਨੂੰ ਨੋਟ ਕਰਕੇ ਆਪਾਂ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਵਰਤੋਂ ਕਰਾਂਗੇ ਜੀ ਉਹਨਾਂ ਦੀ, ਵੀ ਆਪਾਂ ਨੂੰ ਕਿਹੜੀ ਚੀਜ਼ ਦਾ ਕਿੰਨਾ ਬੈਡ ਇਫੈਕਟ ਆ ਜੀ, ਕਿਹੜੀ ਚੀਜ਼ ਦਾ ਹਨੇਰੀਆਂ ਦਾ ਜ਼ਿਆਦਾ ਇਫੈਕਟ ਪੈਂਦਾ ਜਾਂ ਮੀਂਹ ਦਾ ਜ਼ਿਆਦਾ ਇਫੈਕਟ ਪੈਂਦਾ। ਪਿਕਨ ਦਾ ਦੋਸਤੋ ਕੋਈ ਵੀ ਫਰੂਟ ਨਹੀਂ ਡਰੋਪ ਹੋਇਆ ਪਿਕਨ, ਕਿਉਂਕਿ ਹਜੇ ਬਹੁਤ ਜ਼ਿਆਦਾ ਛੋਟਾ। ਤਾਂ ਜਿਹੜਾ ਇਹਨਾਂ ਦਿਨਾਂ ਦੇ ਵਿੱਚ ਸਾਈਜ਼ ਛੋਟੇ ਵਾਲਾ ਫਲ ਆ, ਜਿਹੜੇ ਫਲ ਨੂੰ ਸਾਈਜ਼ ਛੋਟਾ, ਜਿਵੇਂ ਹੁਣ ਜਾਮਣ ਦਾ ਜਾਮਣ ਦਾ ਫਲ ਵੈਸੇ ਹੀ ਡਰੋਪ ਹੋ ਰਿਹਾ ਜਿਹੜਾ ਹੋ ਰਿਹਾ, ਪਰ ਉਹਦਾ ਇੰਨਾ ਨੁਕਸਾਨ ਨਹੀਂ ਹੋਊਗਾ ਜਿੰਨਾ ਅੰਬ ਦਾ ਹੋ ਗਿਆ ਜੀ। ਧੰਨਵਾਦ।